ਜਦੋਂ ਸਾਡੇ ਕਰਮਾਂ 'ਚ ਹੀ ਨਹੀਂ ਆ।
ਕੈਦੀਆਂ ਨਾਲ ਵੀ ਭੈੜਾ ਕੰਮ ਕਰਦੇ ਸਾਡੇ ਬੱਚਿਆਂ ਨਾਲ, ਜਿੱਦਾਂ ਦੇ ਕਹਿੰਦੇ ਇੱਦਾਂ ਦੇ ਕੈਦੀਆਂ ਨੂੰ ਨਹੀਂ ਲਿਆਉਂਦੇ ਜਿਹੜੇ ਜ਼ੁਲਮ ਕਰਕੇ ਆਉਂਦੇ।
ਮਾਤਾ ਜੀ, ਆਖਰੀ ਵਾਰ ਗੱਲਬਾਤ ਕਦੋਂ ਹੋਈ?
ਸਤਾਈ ਤਰੀਕ ਨੂੰ ਜਦੋਂ ਬੱਚਾ ਕੰਧ ਟੱਪੇ, ਮੰਮੀ ਮੈਂ ਕੰਧ ਟੱਪ ਗਿਆ, ਮੁੜ ਕੇ ਨਹੀਂ ਹੋਈ। ਸਾਨੂੰ ਨਹੀਂ ਪਤਾ ਕਿੱਥੇ ਆ ਤੇ ਕਿੱਥੇ ਨਹੀਂ।
ਕਿੰਨਾ ਕੁ ਖਰਚ ਕਿੰਨਾ ਕੁ ਆਇਆ ਇਸ ਭੇਜਣ ਦੇ?
ਪੰਤਾਲੀ ਲੱਖ ਰੁਪਇਆ ਭਾਜੀ ਦਿੱਤਾ। ਭੈਣ ਭਰਾਵਾਂ ਕੋਲ ਫੜ ਕੇ ਤੇ ਸਾਡੇ ਨਾਲ ਤੇ ਇਹਨਾਂ ਨੇ ਕੀ ਕੀਤਾ, ਕੀ ਨਹੀਂ ਕੀਤਾ, ਕਿੱਦਾਂ ਉੱਥੇ ਰੱਖਿਆ, ਕੀ ਨਹੀਂ ਹੈਗਾ।
ਅਸੀਂ ਏਜੰਟ ਅਮਰੀਕਾ ਤੋਂ ਡਿਪੋਰਟ ਕੀਤੇ ਜਾ ਰਹੇ ਨੌਜਵਾਨਾਂ 'ਚ ਕਪੂਰਥਲਾ ਜ਼ਿਲ੍ਹੇ ਦੇ ਨਾਲ ਸੰਬੰਧਿਤ ਪਿੰਡ ਤਰਫ ਬਹਿਬਲ ਬਹਾਦਰ ਦਾ ਇੱਕ ਨੌਜਵਾਨ ਵੀ ਸ਼ਾਮਲ ਹੈ। ਇਸ ਵੇਲੇ ਮੌਜੂਦ ਹਾਂ ਸਾਹਿਲਪ੍ਰੀਤ ਦੇ ਘਰ ਦੇ ਬਾਹਰ, ਪਰਿਵਾਰ ਸਾਡੇ ਨਾਲ ਮੌਜੂਦ ਹੈ, ਗੱਲਬਾਤ ਕਰ ਲੈਂਦੇ ਹਾਂ ਕਿ ਕਾਰਨ ਰਹੇ ਉਸ ਨੂੰ ਵਿਦੇਸ਼ ਭੇਜਣ ਦੇ। ਸਭ ਤੋਂ ਪਹਿਲੇ ਉਹਨਾਂ ਦੇ ਦਾਦਾ ਜੀ ਸਾਡੇ ਨਾਲ ਮੌਜੂਦ ਨੇ, ਨਾਮ ਜਾਨਣਾ ਚਾਹਾਂਗੇ ਤੁਹਾਡਾ।
ਗੁਰਮੀਤ ਸਿੰਘ।
ਬਾਪੂ ਜੀ, ਕੀ ਕਾਰਨ ਕੀ ਰਿਹਾ ਉਹਨੂੰ ਸਭ ਤੋਂ ਪਹਿਲਾਂ ਜਾਣਨਾ ਚਾਹਾਂਗੇ, ਬਾਹਰ ਭੇਜਿਆ ਕਿਉਂ?
ਭੇਜਿਆ ਇਸ ਕਰਕੇ ਵੀ ਚਲੋ ਬੇਰੁਜ਼ਗਾਰੀ ਹੈਗੀ ਆ, ਚਲੋ ਉੱਥੇ ਜਾਊਗਾ ਬਾਹਰ ਚਾਰ ਪੈਸੇ ਬਣਾਊਗਾ, ਚਲੋ ਸਾਡੀ ਵੀ ਹਾਲਤ ਚੰਗੀ ਹੋ ਜਾਊਗੀ। ਪਰ ਕੀ ਕੀਤਾ ਜਾਵੇ ਜਦੋਂ ਸਾਡੇ ਕਰਮਾਂ 'ਚ ਹੀ ਨਹੀਂ ਗਾ।
ਕਿੰਨੀ ਉਮਰ ਕਿੰਨੀ ਹੈ ਨੌਜਵਾਨ ਦੀ?
ਹੂੰ, ਬਾਹਾਂ ਲੱਗਾ ਵਾ ਜੇ ਇੱਕੀ ਸਾਲ ਦਾ ਹੋਇਆ ਵਾ, ਇੱਕੀ ਸਾਲ ਹੋਈ ਉਮਰ ਦੀ।
ਜਦੋਂ ਗਿਆ ਕਦੋਂ ਸੀ ਇੱਥੋਂ?
ਹੂੰ, ਉਹਨੂੰ ਡੇਢ ਕੁ ਮਹੀਨਾ ਹੋ ਗਿਆ ਵਾ।
ਗਿਆਰਾਂ ਤਰੀਕ ਨੂੰ ਦਿੱਲੀ ਚੜਿਆ ਸੀ।
ਆਖਰੀ ਵਾਰੀ ਕਦੋਂ ਗੱਲਬਾਤ ਹੋਈ?
ਸਤਾਈ।
ਜਦੋਂ ਜਣ ਵੀ ਕੰਧ ਟੱਪਣ ਲੱਗੇ ਉਦੋਂ ਗੱਲ ਹੋਈ ਹੈ, ਮੁੜ ਕੇ ਨਹੀਂ ਹੋਈ।
ਮਤਲਬ ਇਸ ਨੂੰ ਕੈਂਪ ਚੋਂ ਜਿਹੜਾ ਅਰੈਸਟ ਕੀਤਾ ਗਿਆ ਹੁਣ?
ਉਹਨੂੰ ਕੈਂਪ 'ਚੋਂ ਅਰੈਸਟ, ਇਹ ਨਹੀਂ ਪਤਾ ਕੈਂਪ 'ਚੋਂ ਕੀਤਾ, ਕਿੱਥੋਂ ਕੀਤਾ, ਕੀ ਨਹੀਂ।
ਪਤਾ ਨਹੀਂ ਸਾਨੂੰ ਸਾਨੂੰ ਨਹੀਂ ਪਤਾ ਹੈਗਾ ਕਿੱਥੋਂ ਕੀਤਾ ਕਿੱਥੋਂ ਨਹੀਂ ਕੀਤਾ। ਸਾਨੂੰ ਤਾਂ ਫੋਨ ਵੀ ਨਹੀਂ ਆਇਆ ਹੈਗਾ ਕੁਛ ਤੱਕ ਨਹੀਂ।
ਜਦੋਂ ਖੂਨ ਹੀ ਨਹੀਂ ਆਇਆ ਪਤਾ ਨਹੀਂ ਕਿੱਥੋਂ ਕੀਤਾ ਵਾ, ਇਹ ਤਾਂ ਬਹਿ ਗਈ
ਸਾਨੂੰ ਨਹੀਂ ਪਤਾ, ਸਾਡੇ ਬੱਚੇ ਨੇ ਮਰਜ਼ੀ ਨਹੀਂ।
ਜਾਣਕਾਰੀ ਕਿੱਦਾਂ ਮਿਲੀ ਕਿ ਸਾਹਿਲ ਦੇ ਵਾਪਸੀ?
ਆ। ਸਾਨੂੰ ਜਾਣੀ ਇਹਨਾਂ ਨੇ ਰਿਸ਼ਤੇਦਾਰਾਂ ਤੋਂ ਪਤਾ ਲੱਗਾ, ਜਾਣੀ ਉਹ ਪਾਈ ਜਾਂਦੇ ਸੀਗੇ ਜਾਣੀ ਰੇਡ ਤੇ, ਤੇ ਉਹ ਸਾਨੂੰ ਪਤਾ ਲੱਗ ਗਿਆ ਮਾੜਾ ਜਿਹਾ, ਅਜੇ ਥੋੜ੍ਹਾ ਚਿਰ ਹੀ ਹੋਇਆ ਵਾ।
ਰਿਸ਼ਤੇਦਾਰਾਂ ਕੋਲ ਕਿਸੇ ਤੋਂ ਪਤਾ ਲੱਗਾ, YouTube ਤੇ ਜਦੋਂ ਪਾਉਂਦੇ ਸੀ। ਆ ਵੀ ਥੋੜਾ ਚਿਰ ਹੀ ਹੋਇਆ ਹੈ, ਪਤਾ ਅੱਧਾ ਘੰਟਾ ਵੀ ਨਹੀਂ ਹੋਇਆ।
ਇੱਕ ਪੰਡ ਨੋਟਾਂ ਦੀ ਲੱਗਦੀ ਹੈ ਵਿਦੇਸ਼ ਭੇਜਣ ਲਈ, ਕਿਵੇਂ ਮੈਨੇਜ ਕਿੱਦਾਂ ਕੀਤਾ, ਕਿੰਨਾ ਰੁਪਈਏ ਦਾ ਖਰਚਾ ਆਇਆ?
ਇਹ ਚਾਲੀ ਲੱਖ ਰੁਪਈਆ ਕੀਤਾ ਜੀ ਅਸੀਂ ਪੰਤਾਲੀ।
ਪੰਤਾਲੀ ਲੱਖ ਲਿਆ ਜੀ, ਚਾਲੀ ਨਹੀਂ ਪੰਤਾਲੀ ਲੱਖ ਲਿਆ ਏਜੰਟ ਨੇ।
ਤੇ ਫਿਰ ਅਸੀਂ ਜਿੱਦਾਂ ਕਹਿੰਦੇ ਹੁੰਦੇ ਆ ਚਲੋ ਕੋ ਰਿਸ਼ਤੇਦਾਰਾਂ ਕੋ ਫੜਿਆ, ਕੋ ਉਹ ਕਹਿੰਦਾ ਮੈਂ ਫੇਰ ਲੈ ਲੂੰਗਾ, ਕੁਛ ਕਹਿੰਦਾ ਚੱਲ ਫੇਰ ਲੈ ਲੂੰਗਾ, ਜਦੋਂ ਤੁਸੀਂ ਉੱਧਰੋਂ ਚੱਲ ਜਾਊਗਾ ਕਮਾਈ ਕਰਕੇ, ਚੱਲ ਮੈਨੂੰ ਫੇਰ ਦੇ ਦਿਓ।
ਫੇਰ ਫੂਰ ਕੋਈ ਨਹੀਂ ਪਾਪਾ ਜੀ, ਕੁਛ ਨਹੀਂ ਤਾਨੇ ਤੇ ਰਿਸ਼ਤੇਦਾਰਾਂ ਕੋਲ ਫੜੇ ਭਾਜੀ।
ਤੇ ਥੋੜ੍ਹੇ ਥੋੜ੍ਹੇ ਉਹਨੇ ਜਾਣੀ ਕਿ ਕੋਈ ਰਿਸ਼ਤੇਦਾਰਾਂ ਕੋ ਠੱਗੇ, ਕੋਈ ਕਿਤਿਓਂ ਠੱਗੇ, ਕੋਈ ਕਿਤਿਓਂ ਠੱਗੇ। ਕੋਈ ਜਿੱਦਾਂ ਕਹਿੰਦੇ ਇੱਕ ਪਲਾਟ ਸੀ ਅਸੀਂ ਸਾਡੇ ਉਹ ਵੇਚਿਆ, ਤੇ ਚਲੋ ਕਿੰਨੇ ਚਿਰ ਦਾ ਲਿਆ ਹੋਇਆ ਸੀ, ਚਲੋ ਚਾਰ ਪੈਸੇ ਵੱਟੇ ਗਏ।
ਪਲਾਟ ਵੇਚਿਆ ਸੀ ਉਹਦਾ ਥੋੜਾ ਜਿਹੜਾ ਹੈਗਾ।
ਉਹ ਵੀ ਡੈਡੀ ਕਹਿੰਦਾ ਚੱਲ ਮੈਂ ਇੱਥੇ ਧੱਕੇ ਖਾਂਦਾ ਵਾਂ, ਜਾਣੀ ਚਲੋ ਉਹ ਜਾਣੀ ਜੇ ਕਿਤੇ ਬਾਹਰ ਚੱਲ ਜੂਗਾ ਚੱਲ ਚਾਰ ਪੈਸੇ ਬਣ ਜਾਣਗੇ।
ਅਜੀ ਨੌਕਰੀ ਇੱਥੇ ਹੀ ਲਈ ਸੀ, ਨਹੀਂ ਮਿਲੀ, ਕੀ ਕਰੀਏ, ਮਿਲਦੀਆਂ ਨਹੀਂ ਨੌਕਰੀਆਂ, ਦਿੰਦੇ ਨਹੀਂ
ਇੱਥੇ ਵੀ ਇਹਨੇ ਕਾਗਜ਼ ਭਰੇ ਸੀਗੇ ਪਰ ਨਹੀਂ ਦਿੱਤੀ ਨੌਕਰੀ।
ਸਾਹਿਲਪ੍ਰੀਤ ਦੇ ਮਾਤਾ ਵੀ ਸਾਡੇ ਨਾਲ ਨੇ, ਗੱਲਬਾਤ ਕਰਦੇ ਹਾਂ। ਮਾਤਾ ਜੀ, ਬੇਹੱਦ ਦੁਖਦ ਸਮਾਚਾਰ ਹੈ ਕਿ ਉਹ ਵਾਪਸੀ ਹੋ ਰਹੀ ਹੈ ਤੇ ਜੰਜੀਰਾਂ 'ਚ ਜਕੜ ਕੇ ਜਿਹੜਾ ਵਾਪਸ ਆਉਣਾ, ਕਿਵੇਂ ਦੇਖਦੇ ਹੋ?
ਜੀ। ਉਹ ਤੇ ਕੈਦੀਆਂ ਨਾਲ ਵੀ ਭੈੜਾ ਕੰਮ ਕਰਦੇ ਸਾਡੇ ਬੱਚਿਆਂ ਨਾਲ, ਜਿੱਦਾਂ ਦੇ ਕਹਿੰਦੇ ਇੱਦਾਂ ਦੇ ਕੈਦੀਆਂ ਨੂੰ ਨਹੀਂ ਲਿਆਉਂਦੇ ਜਿਹੜੇ ਜ਼ੁਲਮ ਕਰਕੇ ਆਉਂਦੇ।
ਮਤਲਬ ਜੀ, ਆਖਰੀ ਵਾਰ ਗੱਲਬਾਤ ਕਦੋਂ ਹੋਈ?
ਸਤਾਈ ਤਰੀਕ ਨੂੰ ਜਦੋਂ ਬੱਚਾ ਕੰਧ ਟੱਪੇ, ਮੰਮੀ ਮੈਂ ਕੰਧ ਟੱਪ ਗਿਆ, ਮੁੜ ਕੇ ਨਹੀਂ ਹੋਈ। ਸਾਨੂੰ ਨਹੀਂ ਪਤਾ ਕਿੱਥੇ ਆ ਤੇ ਕਿੱਥੇ ਨਹੀਂ।
ਕਿੰਨਾ ਕੁ ਖਰਚ ਕਿੰਨਾ ਕੁ ਆਇਆ ਇਸ ਭੇਜਣ ਤੇ?
ਪੰਤਾਲੀ ਲੱਖ ਰੁਪਇਆ ਭਾਜੀ ਦਿੱਤਾ।
ਕਿੱਥੋਂ ਦਾ ਸੀ ਏਜੰਟ?
ਭੈਣ ਭਰਾਵਾਂ ਕੋਈ ਬਣ ਕੇ ਪਤਾ ਨਹੀਂ ਸਾਨੂੰ, ਸਾਡੇ ਨਾਲ ਕੋਈ ਮੁੰਡੇ ਦੇ ਨਾਲ ਕੋਈ ਗਾਂ ਨੀ ਕਿਸੇ ਨੇ ਦੱਸਿਆ ਹੀ, ਉਹਨੇ ਫੋਨ ਕੀਤਾ ਸੀ ਉਹਨੂੰ ਕਿਸੇ ਨੇ, ਮੈਂ ਲਵਾਇਆ ਚੱਲ ਗਾਂ ਦੀ ਗਾਂ ਇੱਕ ਦੂਜੇ ਕੋਈ ਦੀ, ਚੱਲ ਮੰਮੀ ਜੇ ਮੇਰਾ ਬਣਦਾ ਚੱਲ ਆਪ ਕਿਆ ਬਣ ਵੀ ਪੰਦਰਾਂ ਲੱਖ ਗਿਆ, ਪੰਦਰਾਂ ਲੱਖ ਰਿਜ਼ਲਟ ਨੇ।
ਪਤਾ ਨਹੀਂ ਇਹ ਉਹਦੇ ਦੋਸਤ ਹੀ ਸੀਗਾ, ਬਸ ਉਹਨਾਂ ਨੇ ਦੋਵਾਂ ਨੇ ਗੱਲਬਾਤ ਕਰ ਲਈ ਆ। ਸਾਨੂੰ ਤਾਂ ਇਹ ਵੀ ਨਹੀਂ ਪਤਾ ਜਾਣੀ ਵੀ ਕਹਿੰਦਾ ਨਹੀਂ।
ਕਹਿੰਦਾ ਜਿੱਦਾਂ ਗੱਲ ਉਹਨਾਂ ਕੀਤੀ ਉਹਨੇ, ਕਹਿੰਦਾ ਮੈਂ ਤੈਨੂੰ ਪੰਦਰਾਂ ਲੱਖ ਘੱਲ ਦੂੰ, ਘਲਾ ਵੀ ਦਿੱਤਾ। ਗਾੜੀ ਨਹੀਂ ਪਤਾ ਸਾਨੂੰ ਕੀ ਬੱਚੇ ਸਾਡੇ ਨਾਲ ਤੇ ਉਹਨਾਂ ਨੇ ਕੀ ਕੀਤਾ ਕੀ ਨਹੀਂ ਕੀਤਾ, ਕਿੱਦਾਂ ਉੱਥੇ ਰੱਖਿਆ ਕੀ ਨਹੀਂ ਹੈਗਾ।
ਤੇ ਜਿਹੜਾ ਅਮਰੀਕੀ ਸਰਕਾਰ ਦਾ ਇਹ ਰੁਖ ਅ, ਰਵੱਈਆ ਠੀਕ ਲੱਗਦਾ ਹੈ?
ਭਾਜੀ, ਸਾਨੂੰ ਰੁਪਈਆ ਉਹਨਾਂ ਦਾ ਕੀ ਠੀਕ ਲੱਗਣਾ ਜਿਨ੍ਹਾਂ ਨੇ ਸਾਡੇ ਬੱਚਿਆਂ ਨੇ ਇਹੋ ਜਿਹੇ ਹਾਲਾਤ ਕੀਤੇ।
ਕੀ ਲੱਗਦਾ ਕਿ ਭਾਰਤ ਸਰਕਾਰ ਨੂੰ ਇਹਦੇ ਵਿੱਚ ਅ, ਮਤਲਬ
ਭਾਜੀ, ਭਾਰਤ ਸਰਕਾਰ ਸਾਨੂੰ ਜੇ ਇੱਧਰ ਨੌਕਰੀਆਂ ਦਿੰਦੀ, ਰੱਖ ਕੇ ਇਹ ਕੰਮ ਕਰਦੇ, ਕਿਹੜਾ ਇਕੱਲੇ ਕਰਦਾ। ਸਾਡੀਆਂ ਸਰਕਾਰਾਂ ਵੀ ਨਾਲ ਰਲ ਕੇ ਇਹ ਕੰਮ ਹੋਣ ਡਈਆਂ। ਜਿੱਦਾਂ ਜੇ ਸਾਡੀਆਂ ਸਰਕਾਰਾਂ ਸਾਡੇ ਬੱਚਿਆਂ ਨੂੰ ਨੌਕਰੀਆਂ ਇੱਥੇ ਦੇਣ ਤੇ ਕੱਤ ਵੀ ਛੋੜੇ ਚੱਲ ਚੱਲ ਕੇ ਬਾਹਰ ਘੱਲੀਏ। ਇੱਥੇ ਵੀ ਕੋਈ ਨੌਕਰੀਆਂ ਨਹੀਂ ਮਿਲਦੀਆਂ ਕੁਝ, ਬਾਹਰ ਘੱਲਦੇ, ਬਾਹਰ ਵੀ ਸਰਕਾਰਾਂ ਨਾਲ ਰਲ ਜਾਂਦੀਆਂ, ਇਹਨਾਂ ਨੂੰ ਇੱਧਰ ਭੇਜੋ, ਇੱਧਰ ਭੇਜੋ।
ਜਿਹੜੇ ਲੱਗਦਾ ਕਿ ਜਿਹੜੇ ਕ੍ਰਾਸ ਕਰ ਗਏ ਸੀ ਬਾਰਡਰ, ਉਹਨਾਂ ਨੂੰ ਰਹਿਣ ਦੇਣਾ ਚਾਹੀਦਾ ਸੀ ਸਰਕਾਰ?
ਸਰ, ਅਸੀਂ ਤਾਂ ਆਪ ਕਹਿੰਦੇ ਸਾਰੇ ਮਾਵਾਂ ਦੇ ਪੁੱਤ ਸਾਡੇ ਬੱਚੇ ਵਰਗੇ ਹੀ ਗਏ ਸੀ। ਚਲੋ ਜਿੰਨੇ ਲੰਘ ਗਏ ਸੀ ਉਹਨਾਂ ਨੂੰ ਕੋਈ ਬਾਹਰ ਕੱਢ ਦਿੰਦੇ, ਚਲੋ ਗਾਂਹ ਪਾਬੰਦੀਆਂ ਲਾਉਣੀਆਂ ਹੀ ਲਾ ਦਿੰਦੇ, ਨਾ ਕਿਸੇ ਨੂੰ ਕਹਿੰਦੇ ਚਲੋ ਭਾਈ ਪਿੱਛੋਂ ਨਾ ਘੱਲੋ, ਆਪੇ ਕੋਈ ਨਾ ਘੱਲਦਾ। ਚੱਲ ਜਿਹੜੇ ਗਏ ਸੀ ਉੱਥੇ ਉਹਨਾਂ ਨੂੰ ਚਲੋ ਬਾਹਰ ਕੱਢ ਦਿੰਦੇ। ਸਾਰੇ ਮਾਵਾਂ ਦੇ ਬੱਚੇ ਸਾਡੇ ਬੱਚੇ ਵਰਗੇ ਗਏ, ਘਰਾਂ ਤੋਂ ਪੈਰ ਤੇ ਲਗਾ ਕੇ।
ਕੋਈ ਸਰਕਾਰ ਨੂੰ ਕੋਈ ਅਪੀਲ ਕਰਨੀ ਚਾਹੁੰਦੇ ਹੋ?
ਸਰ, ਸਰਕਾਰ ਨੂੰ ਇਹੀ ਅਪੀਲ ਕਰਨੀ ਚਾਹੁੰਦੀ, ਜਾਂ ਸਾਡੇ ਬੱਚਿਆਂ ਨੂੰ ਕੋਈ ਨੌਕਰੀ ਜਾਂ ਸਾਡਾ ਕੋਈ ਚਲੋ ਥੋੜੀ ਬੜੀ ਸਾਡੀ ਮਦਦ ਹੀ ਕਰ ਦੇਣ ਸਾਡੇ ਨਾਲ, ਸਾਡਾ ਵੀ ਹੌਸਲਾ ਹੋ ਜੂ ਸਾਨੂੰ।
ਅ, ਸੋ ਇਹ ਸਨ ਸਾਹਿਲਪ੍ਰੀਤ ਦੇ ਪਰਿਵਾਰਕ ਮੈਂਬਰ, ਜਿਨ੍ਹਾਂ ਦੇ ਨਾਲ ਅਸੀਂ ਗੱਲਬਾਤ ਕੀਤੀ ਤਾਂ ਉਹਨਾਂ ਦਾ ਕਹਿਣਾ ਸੀ ਕਿ ਜਿਹੜਾ ਹੈ ਟਰੰਪ ਸਰਕਾਰ ਦਾ ਇਹ ਰਵੱਈਆ ਬੇਹੱਦ ਅ, ਠੀਕ ਨਹੀਂ ਹੈ, ਕਿਉਂਕਿ ਇੱਕ ਵਤੀਰਾ ਉਹਨਾਂ ਦਾ ਜਿਹੜਾ ਹੈ, ਇੱਕ ਕ੍ਰਿਮੀਨਲ ਦੇ ਨਾਲ ਜਿਸਵੇਂ ਜਿਸ ਤਰ੍ਹਾਂ ਵਤੀਰਾ ਕੀਤਾ ਜਾ ਰਿਹਾ ਹੈ, ਉਸ ਤਰ੍ਹਾਂ ਦੇ ਨਾਲ ਵਤੀਰਾ ਕਰਕੇ ਉਹਨਾਂ ਨੂੰ ਵਾਪਸ ਭੇਜਿਆ ਜਾ ਰਿਹਾ ਹੈ। ਤੇ ਖਾਸ ਤੌਰ ਤੇ ਉਹਨਾਂ ਨੇ ਸਰਕਾਰ ਨੂੰ, ਭਾਰਤ ਸਰਕਾਰ ਨੂੰ ਵੀ ਅਪੀਲ ਕੀਤੀ ਹੈ ਕਿ ਇਹਨਾਂ ਨੌਜਵਾਨਾਂ ਨੂੰ ਇੱਥੇ ਰੁਜ਼ਗਾਰ ਜਿਹੜਾ ਉਹ ਦਿੱਤਾ ਜਾਵੇ ਤਾਂ ਜੋ ਉਹ ਵਿਦੇਸ਼ਾਂ ਵੱਲ ਰੁਖ ਨਾ ਕਰ ਸਕਣ। ਕੈਮਰਾ ਪਰਸਨ ਨਿਮਰਨ ਸਿੰਘ ਨਾਲ ਮੈਂ ਵਰੁਣ ਸ਼ਰਮਾ।